Phillaur ਦੇ ਨਜ਼ਦੀਕੀ ਪਿੰਡ ਦਰਿੰਦਗੀ ਦੀ ਇੱਕ ਰੂਹ ਕੰਬਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਇੱਕ ਕੁੜੀ ਜਿਸ ਦੀ ਉਮਰ 16-17 ਸਾਲ ਦੀ ਦੱਸੀ ਜਾ ਰਹੀ ਹੈ ਤੇ ਦੋਵੇਂ ਪੈਰਾਂ ਤੋਂ ਅਪਾਹਿਜ ਹੈ। ਉਸ ਨੂੰ 6 ਮਹੀਨੇ ਪਹਿਲਾਂ ਬਿਲਗਾ ਦੇ ਦੋ ਮੁੰਡਿਆਂ ਨੇ ਮੋਟਰ ਤੇ ਬੰਧਕ ਬਣਾ ਕੇ ਰੱਖਿਆ ਤੇ ਉਸ ਨਾਲ ਗਲਤ ਕੰਮ ਕਰਦੇ ਰਹੇ। ਇਹੀ ਨਹੀਂ, ਉਹਨਾਂ ਨੇ ਉਸ ਅਪਾਹਿਜ ਕੁੜੀ ਨੂੰ ਧਮਕੀ ਵੀ ਦਿੱਤੀ ਕਿ ਜੇਕਰ ਇਸ ਬਾਰੇ ਕਿਸੇ ਨੂੰ ਦੱਸਿਆ ਤਾਂ ਉਸ ਦੇ ਪਰਿਵਾਰ ਵਾਲਿਆਂ ਨੂੰ ਜਾਨੋਂ ਮਾਰ ਦੇਣਗੇ ਤੇ ਬਾਅਦ ਵਿੱਚ ਇੱਕ ਧਾਰਮਿਕ ਥਾਂ ਤੇ ਉਸ ਨੂੰ ਛੱਡ ਕੇ ਭੱਜ ਗਏ। ਕੁੜੀ ਦੇ ਘਰ ਵਾਲਿਆਂ ਨੇ ਪੁਲਿਸ ਨੂੰ ਉਸ ਦੇ ਲਾਪਤਾ ਹੋਣ ਦੀ ਸੂਚਨਾ ਵੀ ਦਿੱਤੀ। ਪੁਲਿਸ ਨੇ ਬਿਲਗਾ ਦੇ ਇੱਕ ਮੁੰਡੇ ਨੂੰ ਫੜਿਆ ਵੀ, ਪਰ ਬੀਤੇ ਦਿਨੀ ਸਰਪੰਚ ਨੂੰ ਕਿਸੇ ਦਾ ਫੋਨ ਆਇਆ ਕਿ ਕੁੜੀ Nakodar ਦੀ ਕਿਸੇ ਧਾਰਮਿਕ ਥਾਂ ਤੇ ਹੈ, ਜਿਸ ਤੋਂ ਬਾਅਦ ਕੁੜੀ ਦੀ ਮਾਂ ਉਸ ਨੂੰ ਉੱਥੋਂ ਲੈ ਕੇ ਆਈ ਤੇ ਉਸ ਦੀ ਹਾਲਤ ਵੇਖਦੇ ਹੋਏ ਹਸਪਤਾਲ ਦਾਖਲ ਕਰਵਾਇਆ। ਕੁੜੀ ਬੇਹੱਦ ਡਰੀ ਹੋਈ ਸੀ ਤੇ ਉਸ ਦੀ ਮਾਂ ਵੱਲੋਂ ਰੋਂਦੇ ਹੋਏ ਇਨਸਾਫ ਦੀ ਮੰਗ ਕੀਤੀ ਗਈ ਹੈ।
ਤੇ ਹੁਣ ਤੁਹਾਨੂੰ ਲੜਕੀ ਕਿੱਥੋਂ ਮਿਲੀ ਹੈ?
ਇਹ ਸਾਨੂੰ Nakodar ਲਾਲ ਬਾਦਸ਼ਾਹ ਤੋਂ ਜੀ ਮਿਲੀ ਸੀ।
ਅੱਛਾ, ਤੁਹਾਨੂੰ ਕਿਸੇ ਨੇ ਫੋਨ ਕੀਤਾ ਉੱਥੋਂ?
ਹਾਂਜੀ, ਕਾਂਤੀ ਸਰਪੰਚ ਨੂੰ ਫੋਨ ਮੋਹਨ ਨੂੰ ਕੀਤਾ ਸੀਗਾ, ਉਹਨਾਂ ਨੇ ਫਿਰ ਸਾਨੂੰ ਦੱਸਿਆ ਵੀ ਜਾ ਕੇ ਤੁਹਾਡੀ ਲੜਕੀ ਇਸ ਟਾਈਮ ਉੱਥੇ ਛੱਡ ਕੇ ਆਂਦੀ ਹੈ, ਤੁਸੀਂ ਲੈ ਕੇ ਆਓ।
ਤੇ ਤੁਹਾਨੂੰ ਕੋਈ ਲੜਕੀ ਨਾਲ ਕੋਈ ਗਲਤ ਹਰਕਤ ਤਾਂ ਨਹੀਂ ਹੋਈ ਲੱਗਦੀ?
ਹਾਂਜੀ, ਕੀਤੀ ਆ ਉਹਨਾਂ ਨੇ 6 ਮਹੀਨੇ ਉਹਨੇ ਕਿਤੇ।
ਠੀਕ ਆ, 6 ਮਹੀਨੇ ਤੋਂ ਗਲਤ ਹਰਕਤ ਦੇ ਵਿੱਚ ਸੀ ਲੜਕੀ?
ਹਾਂਜੀ।
ਠੀਕ ਆ, ਤੇ ਹੁਣ ਤੁਹਾਡੇ ਕੋਲ ਜਿਹੜੀ ਪੁਲਿਸ ਆ ਉਹ ਕੋਈ ਬਿਆਨ ਲੈਣ ਆਈ ਤੁਹਾਡੇ ਕੋਲ ਇੱਥੇ?
ਨਹੀਂ, ਹਜੇ ਨਹੀਂ ਜੀ ਆਏ। ਆਏ ਸੀਗੇ, ਹਜੇ ਡਾਕਟਰ ਦੀ ਰਿਪੋਰਟ ਨਹੀਂ ਸੀ।
ਠੀਕ ਆ, ਤੇ ਜਿਹੜੇ ਤੁਸੀਂ 6 ਮਹੀਨੇ ਦੀ ਗੱਲ ਕਰਦੇ ਆ, ਲੜਕੀ ਨੂੰ ਕਿੱਥੇ ਰੱਖਿਆ ਉਹਨੇ?
ਮੋਟਰ ਦੇ ਉੱਪਰ ਜੀ।
ਮੋਟਰ ਦੇ ਉੱਪਰ ਰੱਖਿਆ?
ਹਾਂਜੀ।
ਕਿੰਨੇ ਜਣੇ ਇਹ ਪਤਾ ਲੱਗਾ? ਕੁੜੀ ਨੇ ਦੱਸਿਆ ਕਿੰਨੇ ਜਣੇ ਮੁੰਡੇ?
ਦੋ ਜਾਣੇ, ਇੱਕ ਦੀਪਾ ਆ ਜੀ, ਇੱਕ ਬਾਵਾ।
ਠੀਕ ਆ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ।
ਕਿ ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਤੁਹਾਨੂੰ
ਹੁਣ ਇਹਦੀ ਇੱਜ਼ਤ ਦਾ ਇਹਨੂੰ ਮੁੱਲ ਮਿਲਣਾ ਚਾਹੀਦਾ। ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਤਾਂ ਇਹਦਾ ਇਨਸਾਫ ਚਾਹੀਦਾ, ਜਿਹੜਾ ਮੁੜ ਕੇ ਨਾ ਇਦਾਂ ਦਾ ਇਹਦੇ ਨਾਲ ਹਰਕਤ ਕੋਈ ਕਰੇ।
ਦੂਜੇ ਪਾਸੇ ਪੁਲਿਸ ਨੇ ਹਸਪਤਾਲ 'ਚ ਜਾ ਕੇ ਕੁੜੀ ਦੇ ਬਿਆਨ ਲਏ ਤੇ ਕਿਹਾ ਕਿ ਮੈਡੀਕਲ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹਦਾ ਬਿਆਨ ਲੈਣਾ ਜੇ ਆ ਕੇ ਅਸੀਂ ਦੇਖਿਆ, ਸਾਨੂੰ ਇਤਲਾਹ ਮਿਲੀ, ਅਸੀਂ ਆਏ ਹਾਂ। ਹੁਣ ਆ ਕੇ ਦੇਖਿਆ, ਇਹਦਾ ਹੁਣ ਬਿਆਨ ਲੈ ਕੇ ਫਿਰ ਸਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ, ਉਹਦੇ ਮੁਤਾਬਕ ਇਹਦੀ ਕਾਰਵਾਈ ਕੀਤੀ ਜਾਊਗੀ।
ਇਹ 6 ਮਹੀਨੇ ਪਹਿਲਾਂ ਵੀ ਕੰਪਲੇਂਟ ਹੋਈ ਸੀ।
ਉਹਦੇ ਬਾਰੇ ਵੈਰੀਫਾਈ ਕਰਦੇ ਹਾਂ। ਹੁਣ ਇਹ ਸਾਰੀ ਗੱਲਬਾਤ ਪੁੱਛ ਕੇ ਸਾਰਾ ਕਲੀਅਰ ਕਰਕੇ ਫਿਰ ਅਸੀਂ ਜਿੱਦਾਂ ਕਾਰਵਾਈ ਬਣਦੀ ਉਦਾਂ ਕਰਾਂਗੇ ਇਹਨਾਂ ਦੀ।
ਕਿੰਨੇ ਸ਼ਰਮ ਦੀ ਗੱਲ ਹੈ ਕਿ ਇੰਨਾ ਹਵਸ ਦੇ ਭੁੱਖੇ ਮੁੰਡਿਆਂ ਨੇ ਇੱਕ ਨਾਬਾਲਿਗ ਤੇ ਅਪਾਹਿਜ ਕੁੜੀ ਨਾਲ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਪਰ ਸੋਚਣ ਵਾਲੀ ਗੱਲ ਹੈ ਕਿ ਸੂਬੇ ਵਿੱਚ ਕਾਨੂੰਨ ਵਿਵਸਥਾ ਤੇ ਬੇਟੀ ਬਚਾਓ ਵਰਗੀ ਮੁਹਿੰਮਾਂ ਦਾ ਦਾਅਵਾ ਕਰਨ ਵਾਲੀਆਂ ਸਰਕਾਰਾਂ ਕੁੜੀਆਂ ਦੀ ਸੁਰੱਖਿਆ ਲਈ ਕੁਝ ਨਹੀਂ ਕਰ ਪਾ ਰਹੀਆਂ। Phillaur ਤੋਂ ਨਰੇਸ਼ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।